ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਜਾਉ ਮਿਹਰਬਾਨਾ, ਹਉ ਗੱਜ ਕੇ, ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਕੁਰਬਾਨ, ਵਾਹ ਵਾਹ, ਹਉ ਕੁਰਬਾਨੈ ਜਾਉ ਤਿਨਾ ਕੈ, ਹਉ ਕੁਰਬਾਨੈ ਜਾਉ ਤਿਨਾ ਕੈ, ਹਉ ਕੁਰਬਾਨੈ ਜਾਉ ਤਿਨਾ, ਵਾਹ ਵਾਹ, ਹਉ ਗੱਜ ਕੇ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ, ਵਾਹ ਵਾਹ, ਲੈਣ ਜੋ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਲੈਣ ਜੋ, ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਕੁਰਬਾਨ, ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ। ਸਤਿਨਾਮ ਸ੍ਰੀ। ਹਉ ਕੁਰਬਾਨੈ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਉ।
ਸਾਧ ਸੰਗਤ, ਕੱਲੇ ਬਾਬਾ ਦੀਪ ਸਿੰਘ ਜੀਆਂ ਨੇ ਨਹੀਂ ਵੀ ਅਰਦਾਸ ਕਰਕੇ ਆਪਣੀ ਮੌਤ ਦੀ ਜਗ੍ਹਾ ਆਪ ਚੂਜ਼ ਕੀਤੀ ਕਿ ਮੈਂ ਸੀਸ ਉੱਥੇ ਭੇਂਟ ਕਰਨਾ, ਉਨੀ ਦੇਰ ਨਹੀਂ ਜਾਨ ਜਾ ਸਕਦੀ। ਸਾਧ ਸੰਗਤ, ਜਿਨ੍ਹਾਂ ਨੇ ਵਿਸ਼ਵਾਸ ਗੁਰੂ ਤੇ ਰੱਖਿਆ, ਉਹਨਾਂ ਨਾਲ ਅੱਜ ਵੀ ਵਰਤਦਾ। ਇੱਕ ਮਾਈ, ਪਿੱਛੇ ਜਿਹੇ ਥੋੜੇ ਸਾਲ ਹੋਏ ਨੇ, ਬਾਬਾ ਦੀਪ ਸਿੰਘ ਜੀਆਂ ਦੇ ਸਥਾਨ ਉੱਤੇ ਇਹ ਘਟਨਾ ਘਟੀ ਸ਼੍ਰੀ amritsar ਸਾਹਿਬ। ਉਹ ਮਾਈ ਨੇ ਸਾਧ ਸੰਗਤ 17 ਘੰਟੇ 24 ਘੰਟਿਆਂ ਚੋਂ ਸੇਵਾ ਕਰਨੀ, ਬਾਣੀ ਪੜ੍ਹਨੀ, ਭਾਂਡੇ ਮਾਂਜਣੇ। ਫਿਰ ਰੋਜ਼ ਦਾ ਨੇਮ ਸੀ ਸ਼ਾਮੀ 3 ਵਜੇ ਤੋਂ 5 ਵਜੇ ਤੱਕ ਸ਼ਹੀਦ ਬਾਬਾ ਦੀਪ ਸਿੰਘ ਜੀਆਂ ਦੇ ਅਸਥਾਨ ਤੇ ਸੁਖਮਨੀ ਸਾਹਿਬ। 5 ਵਜੇ ਤੋਂ ਬਾਅਦ ਉਹਨੇ ਜਾਂ ਛਬੀਲ ਤੇ ਖੜ ਜਾਣਾ ਪਾਣੀ ਪਿਲਾਉਣ ਲਈ, ਜਾਂ ਫਿਰ ਲਿਫਾਫਿਆਂ ਦੀ ਸੇਵਾ ਕਰਨੀ ਪ੍ਰਸ਼ਾਦ ਵੰਡਣ ਵਾਲਿਆਂ ਦੀ। ਰੋਜ਼ ਦਾ ਉਹਦਾ ਨੇਮ ਰਿਹਾ। ਉਹਦੇ ਕੋਲੋਂ ਇੱਕ ਦਿਨ ਜਵਾਨ ਬੀਬੀਆਂ ਜਿਹੜੀਆਂ ਨਾਲ ਸੇਵਾ ਕਰਦੀਆਂ, ਉਹਨੇ ਪੁੱਛਿਆ, ਵੀਰ ਜੀ ਤੁਹਾਡੀ ਇੰਨੀ ਉਮਰ ਹੋ ਗਈ, ਇੰਨੇ ਘੰਟੇ ਸੇਵਾ ਕਰਦੇ ਹੋ, ਕੀ ਮੰਗਦੇ ਤੁਸੀਂ ਗੁਰੂ ਰਾਮਦਾਸ ਮਹਾਰਾਜ ਤੋਂ? ਉਹਨੇ ਪਤਾ ਕੀ ਕਿਹਾ? ਕਹਿੰਦੀ ਸਭ ਕੁਝ ਗੁਰੂ ਰਾਮਦਾਸ ਮਹਾਰਾਜ ਨੇ ਦਿੱਤਾ, ਜਦੋਂ ਤੋਂ ਮੈਂ ਸ੍ਰੀ amritsar ਸਾਹਿਬ ਵਿਆਹੀ ਆਈ, ਅਸੀਂ ਕਿਰਾਏ ਤੇ ਰਹਿੰਦੇ ਸੀ, ਗੁਰੂ ਰਾਮਦਾਸ ਜੀ ਨੇ ਆਪਣੇ ਘਰ ਦੇ ਦਿੱਤੇ, ਸਾਨੂੰ ਕੋਠੀਆਂ ਦੇ ਦਿੱਤੀਆਂ, ਦੁਕਾਨਾਂ ਦੇ ਦਿੱਤੀਆਂ, ਸ਼ੋਰੂਮ ਦੇ ਦਿੱਤੇ, ਕਾਰਾਂ ਗੱਡੀਆਂ ਕੋਠੀਆਂ ਸਭ ਕੁਝ ਦੇ ਦਿੱਤਾ। ਕਹਿੰਦੀ ਹੁਣ ਮੈਂ ਪਤਾ ਕੀ ਮੰਗਦੀ ਹਾਂ? ਹੇ ਗੁਰੂ ਰਾਮਦਾਸ, ਮੈਂ ਹੁਣ ਜਦੋਂ ਮਰਾਂ ਕਿਸੇ ਹਸਪਤਾਲ 'ਚ ਨਾ ਮਰਾਂ। ਜਿੱਦਣ ਮੇਰੀ ਮੌਤ ਆਵੇ ਮੈਂ ਹਸਪਤਾਲ 'ਚ ਨਹੀਂ ਮਰਨਾ ਚਾਹੁੰਦੀ, ਮੈਂ ਕਿਸੇ ਹੋਰ ਜਗ੍ਹਾ ਤੇ ਨਹੀਂ ਮਰਨਾ ਚਾਹੁੰਦੀ। ਹੁਣ ਇੱਕੋ ਹੀ ਅਰਦਾਸ ਹੈ ਗੁਰੂ ਰਾਮਦਾਸ ਜੀ, ਜਿੱਦਣ ਮੇਰੀ ਮੌਤ ਆਵੇ ਜਾਂ ਮੈਂ ਤੇਰੇ ਦਰ ਤੇ ਹੋਵਾਂ ਜਾਂ ਬਾਬਾ ਦੀਪ ਸਿੰਘ ਦੇ ਦਰ ਤੇ ਹੋਵਾਂ। ਕਿਉਂਕਿ ਦੋਵਾਂ ਜਗ੍ਹਾ ਤੇ ਉਹਦੀ ਸੇਵਾ ਸੀ ਰੋਜ਼ ਦੀ। ਕਹਿੰਦੀ ਇੱਕੋ ਹੀ ਅਰਦਾਸ ਹੈ, ਜਿੱਦਣ ਮੌਤ ਆਵੇ ਨਾ ਮੈਂ ਗੁਰੂ ਘਰ ਹੋਵਾਂ। ਮਾਨੋ ਇੱਕੋ ਹੀ ਅਰਦਾਸ ਹੈ, ਚਾਉ ਸੀ ਕਿ ਕਬੀਰ ਮੋਹੇ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੈ ਦੁਆਰ। ਇਹ ਕਿਸੇ ਕਿਸੇ ਨੂੰ ਚਾਅ ਹੁੰਦਾ ਹੈ, ਮਰੂੰ ਤਾਂ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ ਪਰਾਂ ਹਮਾਰੇ ਵਾਰ। ਉਹ ਮਾਈ ਦੀ ਅਰਦਾਸ ਸੀ ਤੇ ਉਹ ਬੀਬੀਆਂ ਦੱਸਦੀਆਂ, ਕਹਿੰਦੀਆਂ ਫਿਰ ਅਸੀਂ ਨਾ ਧਿਆਨ ਰੱਖਿਆ ਤੇ ਕੋਈ ਗੱਲ ਨਹੀਂ, ਸਾਲ 2 ਸਾਲ 3 ਸਾਲ ਦੇਖਣਾ ਇਹ ਬੀਬੀ ਦੀ ਅਰਦਾਸ ਪੂਰੀ ਹੁੰਦੀ ਹੈ। ਕਹਿੰਦੀ ਇਹ ਕਿ ਮੇਰੀ ਇੱਕੋ ਹੀ ਮੰਗ ਹੈ ਵੀ ਜਿੱਦਣ ਮਰਾਂ ਉਦਣ ਜਾਂ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ 'ਚ ਹੋਵਾਂ ਜਾਂ ਫਿਰ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਹੋਵਾਂ, ਮੈਂ ਹਸਪਤਾਲ 'ਚ ਨਹੀਂ ਮਰਨਾ ਚਾਹੁੰਦੀ। ਕਹਿੰਦੇ ਵੇਖਣਾ ਅਸੀਂ ਵੀ ਇਹਦੀ ਅਰਦਾਸ ਪੂਰੀ ਹੁੰਦੀ ਹੈ। ਤੇ ਸੱਜਣੋ ਜਿੱਦਣ ਉਹ ਮਾਈ ਦੀ ਅਰਦਾਸ ਪੂਰੀ ਹੋਈ ਨਾ, ਉਹਨੇ ਸ਼ਾਮਾਂ ਵੇਲੇ 3 ਵਜੇ ਤੋਂ 5 ਵਜੇ ਤੱਕ ਸ਼ਹੀਦ ਬਾਬਾ ਦੀਪ ਸਿੰਘ ਜੀਆਂ ਦੇ ਸ਼ਹੀਦੀ ਅਸਥਾਨ ਤੇ ਸੁਖਮਨੀ ਸਾਹਿਬ ਦਾ ਪਾਠ ਕੀਤਾ। ਪਹਿਲਾਂ ਪਾਠ ਕਰਨ ਤੋਂ ਬਾਅਦ ਉਹਨੇ ਛਬੀਲ ਤੇ ਆ ਕੇ ਜਲ ਛਕਿਆ। ਜਲ ਛਕ ਕੇ ਲਿਫਾਫਿਆਂ ਦੀ ਸੇਵਾ ਤੇ ਖੜ੍ਹ ਗਈ। ਜਿਹੜੀ ਸੰਗਤ ਪ੍ਰਸ਼ਾਦ ਕਰਾ ਕੇ ਜਾਵੇ, ਲਿਫਾਫੇ ਵੰਡ ਰਹੀ ਸੀ, ਨਾਲੇ waheguru waheguru ਕਰਦੇ। ਉੱਥੇ ਲਿਫਾਫੇ ਵੰਡਦਿਆਂ ਉਹਦਾ ਘਬਰਾਹਟ ਹੋਣੀ ਉਹਨੂੰ ਸ਼ੁਰੂ ਹੋ ਗਈ। ਉੱਥੇ ਬਹਿ ਗਈ। ਜਿਹੜਾ ਰੋਜ਼ ਸੇਵਾ ਕਰੇ, ਸੰਗਤ ਜਾਣਦੀ ਹੁੰਦੀ ਹੈ। ਇਕੱਠੀਆਂ ਹੋ ਗਈਆਂ ਸੰਗਤਾਂ, ਬੀਜੀ ਕੀ ਹੋਇਆ, ਬੀਬੀ ਜੀ ਕੀ ਹੋਇਆ? ਪਾਣੀ ਲਿਆਂਦਾ ਭੱਜ ਕੇ ਛਬੀਲ ਤੋਂ, ਉਹਨੂੰ ਦੋ ਘੁੱਟਾਂ ਪਾਣੀ ਪਿਲਾਇਆ। ਵਿੱਚੋਂ ਕਈ ਬੀਬੀਆਂ ਕਹਿੰਦੀਆਂ, ਬੀਬੀ ਜੀ ਡਾਕਟਰ ਦੇ ਲੈ ਜਾਈਏ? ਕਹਿੰਦੀ, ਨਹੀਂ ਨਹੀਂ, ਮੈਨੂੰ ਥੋੜ੍ਹਾ ਜਿਹਾ ਪਾਣੀ ਹੋਰ ਪਿਲਾ ਲਓ। ਉਹ ਬਾਟੀ ਮੂੰਹ ਨੂੰ ਲਾਈ, ਉੱਥੇ ਹੀ ਬਾਬਾ ਦੀਪ ਸਿੰਘ ਜੀ ਦੇ ਨਿਸ਼ਾਨ ਸਾਹਿਬ ਦੇ ਕੋਲ ਸਾਧ ਸੰਗਤ ਉਹ ਪਾਣੀ ਦੀਆਂ ਦੋ ਘੁੱਟਾਂ ਪੀ ਕੇ ਹੱਥ ਜੋੜ ਕੇ ਕਹਿੰਦੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਐਦਾਂ ਕਹਿੰਦਿਆਂ ਉਹਦੇ ਸਵਾਸ ਪੂਰੇ ਹੋ ਗਏ। ਉਹ ਮਾਈਆਂ ਜਿਹੜੀਆਂ ਨਾਲ ਸੇਵਾ ਕਰਦੀਆਂ ਸੀ, ਕਹਿੰਦੀ ਜਦੋਂ ਸਾਨੂੰ ਪਤਾ ਲੱਗਾ ਨਾ ਉਹ ਬੀਬੀ ਚੜ੍ਹਾਈ ਕਰ ਗਈ, ਕਹਿੰਦੀ ਅਸੀਂ ਪੁੱਛਿਆ ਕਿੱਥੇ ਉਹਦੇ ਸਵਾਸ ਪੂਰੇ ਹੋਏ? ਕਹਿੰਦੇ ਬਾਬਾ ਦੀਪ ਸਿੰਘ ਦੇ ਅਸਥਾਨ ਤੇ। ਕਹਿੰਦੀ ਉਦਣ ਅਸੀਂ ਸਾਰੀਆਂ ਬੀਬੀਆਂ ਨੇ, ਤਿੰਨਾਂ ਚੌਹਾਂ ਨੇ ਜਿਨ੍ਹਾਂ ਨੇ ਗੱਲ ਕੀਤੀ ਸੀ ਨਾ, ਵੇਖਣਾ ਇਹਦੀ ਅਰਦਾਸ ਪੂਰੀ ਹੁੰਦੀ ਕਿ ਨਹੀਂ ਹੁੰਦੀ, ਕਹਿੰਦੀ ਅਸੀਂ ਕੜਾਹ ਪ੍ਰਸ਼ਾਦੀ ਦੇਗ ਕਰਾ ਕੇ ਗੁਰੂ ਰਾਮਦਾਸ ਮਹਾਰਾਜ ਤੋਂ ਮਾਫੀ ਮੰਗੀ, ਮਹਾਰਾਜ ਸਾਨੂੰ ਇਸ ਗੱਲ ਲਈ ਮਾਫ ਕਰਿਓ, ਪਰ ਅਸੀਂ ਇਹ ਅੱਜ ਪ੍ਰਤੱਖ ਵੇਖ ਲਿਆ। ਮੇਰੇ ਸਤਿਗੁਰਾ, ਭਾਵੇਂ ਮੌਤ ਦੀ ਜਗ੍ਹਾ, ਸਮਾਂ ਤੇ ਸਥਾਨ ਬਦਲਦਾ ਨਹੀਂ, ਪਰ ਜੇ ਕੋਈ ਸਿਦਕ ਨਾਲ ਮੰਗੇ, ਗੁਰੂ ਜਗ੍ਹਾ ਵੀ ਉਹਦੀ ਮਰਜ਼ੀ ਦੀ ਦੇ ਦਿੰਦਾ ਉਹਨੂੰ। ਜੇ ਕੋਈ ਸਿਦਕ ਨਾਲ ਮੰਗੇ, ਜੇ ਕੋਈ ਸਬਰ, ਸਿਦਕ, ਵਿਸ਼ਵਾਸ ਨਾਲ ਮੰਗੇ ਨਾ, ਮੈਂ ਇੱਥੇ ਮਰਨਾ, ਤਾਂ ਗੁਰੂ ਜਗ੍ਹਾ ਦੇ ਦਿੰਦਾ, ਉਹਦੀ ਮਰਜ਼ੀ ਨਾਲ ਚੂਜ਼ ਕਰ ਦਿੰਦਾ ਕਿ ਜਾ, ਜੋ ਤੂੰ ਮੰਗਿਆ ਤੈਨੂੰ ਉਹ ਮਿਲਣਾ। ਐਵੇਂ ਥੋੜ੍ਹੀ ਲਿਖ ਕੇ ਦਿੱਤਾ, ਜੋ ਮੰਗੈ ਠਾਕੁਰ ਆਪਣੇ ਤੇ, ਉਹਦੇ ਵਿੱਚ ਮੌਤ ਵੀ ਤਾਂ ਆਉਂਦੀ ਹੈ ਨਾ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਉਹਦੇ ਚ ਮੌਤ ਵੀ ਆਉਂਦੀ ਹੈ। ਕੋਈ ਮੰਗ ਲੈ, ਪਾਤਸ਼ਾਹ ਤੇਰੇ ਦਰ ਤੇ ਮਰਨਾ, ਤਾਂ ਗੁਰੂ ਉਸ ਜਗ੍ਹਾ ਨੂੰ ਆਪ ਉਹਦੀ ਮਰਜ਼ੀ ਨਾਲ ਚੂਜ਼ ਕਰਾਉਂਦਾ ਹੈ। ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ, ਆਪਣੇ ਸਾਰਿਆਂ ਦੀ ਹਾਜ਼ਰੀ ਦਰਗਾਹੀਂ ਪ੍ਰਵਾਨ ਹੋਵੇ। ਜਦੋਂ ਸਵੇਰੇ ਨੀਂਦ ਵਿੱਚੋਂ ਤੁਹਾਡੀ ਜਾਗ ਖੁੱਲ੍ਹੇ, ਜ਼ਰੂਰ ਕਿਰਪਾ ਕਰਿਆ ਕਰੋ 2 ਕੁ ਮਿੰਟ ਉੱਠਦਿਆਂ ਸਾਰ ਆਪਣੇ ਬੱਚਿਆਂ ਨੂੰ ਵੀ ਸਿਖਾਓ। ਜਦੋਂ ਨੀਂਦ ਚੋਂ ਜਾਗ ਖੁੱਲ੍ਹੇ, ਉੱਠਦਿਆਂ ਸਾਰ 2-3 ਮਿੰਟ ਜ਼ਰੂਰ ਜਪਿਆ ਕਰੋ, waheguru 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 waheguru. ਸਵੇਰੇ ਦਿਨ ਚੜ੍ਹਦਿਆਂ ਤੁਹਾਡੇ ਘਰ ਚੋਂ ਆਵਾਜ਼ ਆਉਣੀ ਚਾਹੀਦੀ ਹਰ ਕਮਰੇ ਚੋਂ, waheguru waheguru waheguru. ਮੇਰਾ ਵਿਸ਼ਵਾਸ ਹੈ, ਇੱਕ ਮਹੀਨਾ ਜਪ ਕੇ ਵੇਖ ਲਓ, ਤੁਹਾਡੇ ਘਰ ਦਾ ਐਟਮੋਸਫੇਅਰ ਚੇਂਜ ਹੋ ਜਾਏਗਾ। ਤੁਹਾਨੂੰ ਘਰ ਇਦਾਂ ਲੱਗਣ ਲੱਗ ਜਾਏਗਾ ਕਿ ਜਿਵੇਂ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਘਰ ਵਿੱਚ ਵੱਖਰੀਆਂ ਮਹਿਕਾਂ, ਵੱਖਰੇ ਰੰਗ, ਵੱਖਰੇ ਆਨੰਦ, ਸਵੇਰੇ ਉੱਠਦਿਆਂ ਤੁਹਾਨੂੰ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਖੁਸ਼ਬੂ ਆਉਣ ਲੱਗ ਜਾਏਗੀ। ਕਦੇ harmandirsahib ਜਾਇਓ, ਜਿੱਦਾਂ ਦੀ ਖੁਸ਼ਬੂ ਤੁਹਾਨੂੰ ਉੱਥੋਂ ਆਉਂਦੀ ਨਾ, ਰੋਜ਼ ਘਰ ਵਿੱਚ ਜਪਣ ਲੱਗ ਜਾਓ, ਤੁਹਾਨੂੰ ਘਰ ਚ ਉੱਦਾਂ ਦੀ ਮਹਿਕ ਸੁੱਖ ਸੁਵਿਧਾ ਆਉਣ ਲੱਗ ਪੈਣੀ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਜਪ ਲਓਗੇ ਭਾਈ? ਸਵੇਰੇ ਨੀਂਦ ਚੋਂ ਜਾਗ ਖੁੱਲੇ waheguru ਕਹਿ ਲਿਆ ਕਰੋਗੇ? ਹੱਥ ਖੜੇ ਕਰਕੇ ਜੈਕਾਰਾ ਛੱਡੋ, ਗੁਰੂ ਨੇ ਆਪੇ ਕਰਵਾ ਲੈਣਾ। ਬੋਲੇ ਸੋ ਨਿਹਾਲ। ਸਾਰੀਆਂ ਸੰਗਤਾਂ ਦਾ ਧੰਨਵਾਦ, ਪ੍ਰਬੰਧਕਾਂ ਦਾ ਧੰਨਵਾਦ। ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਉਹਨਾਂ ਨੇ ਮੈਨੂੰ ਹੁਕਮ ਲਾਇਆ ਸੀ ਫੋਨ ਕਰਕੇ, ਭਾਈ ਸਾਹਿਬ ਜੀ ਇਸ ਸਾਲ ਸਮਾਗਮ ਜ਼ਰੂਰ ਦਿਓ।